ਡਰੋਨ ਸ਼ਾਟ ਲਿਆ ਕਰੋ ਇਹਦਾ। ਨੌ ਤੇ ਛੱਡ ਦਿੱਤਾ, ਸਾਰੀ ਮਹਿੰਦੀ ਚ ਵੀ ਨੀ ਪੂਰਾ ਹੋਣਾ।
ਨੌ ਲੱਗਣੇ ਸ਼ੁਰੂ ਹੋ ਗਏ ਆ।
ਸਾਹਮਣੇ ਵਾਲੇ ਬੰਦੇ ਨੂੰ ਨਾ ਭਲਾ ਕੁਛ ਨਾ ਕਵੇ, ਬੰਦਾ ਦੇਖ ਕੇ ਡਰ ਜਾਂਦਾ ਨਾ।
ਇਹਦੇ ਸਾੜੀ ਲਾਉਣ ਲੱਗ ਜੀ, ਕਿੰਨੇ ਮੀਟਰ ਦੀ ਲੱਗੂ?
10 ਮੀਟਰ ਦੀ ਸਾੜੀ ਤਾਂ ਲੱਗੂ ਇਹਦੇ।
ਕਹਿੰਦਾ 2-3 ਕਿਲੋਮੀਟਰ ਦੀ ਲੱਗ ਜੂਗੀ। So hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ, ਤੁਹਾਡੇ ਪਿਆਰ ਤੁਹਾਡੇ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਆ ਦੋਸਤੋ। ਅੱਜ ਆਪਾਂ ਜਾਂਦੇ ਪਏ ਆ ਅਜਨੌਦ ਗੁਰਦੁਆਰਾ ਸਾਹਿਬ ਦਸਮੀ ਤੇ।
ਅੱਜ ਤੁਹਾਡਾ ਸਵਾਗਤ ਗੱਡੀ 'ਚ ਹੀ ਹੋਇਆ ਵਾ।
ਅੱਜ ਗੱਡੀ 'ਚ ਗਏ ਅਸੀਂ ਬੈਠੇ ਆ, ਆਪ ਭਾਈ ਜਾ ਰਹੇ ਨੇ, ਨਾਲ ਨਾਲ ਗੱਲਾਂ ਕਰ ਰਹੇ ਆ ਫੋਨ ਤੇ।
ਇੱਧਰ ਕੁੱਤਿਆਂ ਦਾ ਭਾਜੀ ਜਾ ਰਿਹਾ।
ਇੱਧਰ ਕੁੱਤਾ ਭਾਈ ਜਾ ਰਿਹਾ ਆਪਣਾ, ਇੱਧਰ ਸਾਡੇ ਆਂਟੀ ਬੈਠੇ ਆ, ਉਧਰ ਸਾਡੀ ਬੀਬੀ ਬੈਠੇ ਆ, ਸਾਡਾ ਰਿਸ਼ਤਾ ਬੈਠਾ ਵਾ।
Hello guys,
Hello hello so guys,
hello hello, ਬਸ hello hello ਹੀ ਹੋਈ ਆ ਗਾਇਸ ਸਵੇਰ ਦੀ, ਮੈਂ ਬਹੁਤ ਬਿਜ਼ੀ ਸੀ।
ਤੇ ਗਾਇਸ ਇੱਧਰ ਦੇਖੋ ਨਹਿਰ ਆ, ਜੇ ਕਿਸੇ ਨੇ ਡੁੱਬਣਾ ਹੋਵੇ ਤਾਂ ਦੱਸ ਦਿਓ ਸਾਨੂੰ।
ਤੂੰ ਕਹਿੰਦਾ ਹੁੰਦਾ ਸੰਧੂ ਮਰ ਗਿਆ, ਮਾਰ ਛਾਲ ਕੱਢ ਲਾਂਗੇ ਜੀ
ਹਾਂ
ਮੈਨੂੰ ਵੀਰੇ ਆਉਂਦੀ ਹੈ ਤੈਰੀ, ਮੈਨੂੰ ਕੀ ਹੈ।
ਨਹੀਂ ਨਹੀਂ ਗਾਇਸ, ਤੁਸੀਂ ਆਓ, ਕਿਸੇ ਨੇ ਧੱਕਾ ਦੇਣ ਲਈ, ਕਿਸੇ ਨੇ ਯੋਗਦਾਨ ਪਾਉਣਾ ਤਾਂ ਅੱਖਾਂ ਨਾ ਹੋਰ ਅਗਲੇ ਨੇ ਕਿਵੇਂ ਝਾਕਣਾ ਵਾ।
ਕੀ ਗੱਲ ਝਾਕਦਾ ਕਿੱਦਾਂ ਪਿਆ?
ਜ਼ਿਆਦਾ ਬੋਲਦਾ ਮੈਂ। ਉਹ ਭਾਈ ਦੇ ਕੈਮਰੇ ਦੇ ਟ੍ਰੈਫਿਕ ਕਢਾ ਰਿਹਾ, ਉਹਦੇ ਲਈ ਕੀ ਵਿਚਾਰ?
ਹੁਣ ਕਿੱਥੇ ਹੋ? ਹਾਂਜੀ ਆ ਜਾਓ।
ਆਇਓ ਜੀ, ਆਇਓ ਆਇਓ ਆਇਓ।
ਹੁਣ ਕਿੱਥੇ ਹੋ?
ਏ ਪਾਪਾ ਦੀਆਂ ਪਰੀਆਂ,
ਦੇਖੋ ਗਾਇਸ ਕੈਸੇ ਦੇਖ ਰਹੀ ਹੈ ਹਮਾਰੇ ਨਾਲ, ਗਾਇਸ ਹਮਾਰੇ ਸਾਥ ਦੇਖ ਰਹੀ ਹੈ।
ਚਿੰਨੂ ਕਿੱਦਾਂ ਦੇਖਦੀ ਸੀ?
ਹਾਂ ਮੈਂ ਝਾਕਦੀ ਹੁਣ ਰੋਕਿਆ ਨੀ, ਤੁਸੀਂ ਕਿਆ ਕਰਦੇ ਮੇਰੇ ਮੁੰਡੇ ਨੂੰ ਕਿੱਦਾਂ ਦੇਖਦੀ ਆ?
ਨਾ ਹੋਰ ਨੀ ਕੁਛ, ਤੇਰੇ ਨੂੰ ਤੈਨੂੰ ਦੇਖਦੀ ਸੀ ਕਿਤੇ।
ਦੇਖਦੀ ਸੀ, ਪੁੱਛ ਲਓ ਸੰਧੂ ਨੂੰ।
ਓਏ ਸਾਨੂੰ ਨਹੀਂ ਦੇਖ ਰਹੀ ਸੀ ਉਹ।
ਨਹੀਂ ਜਾਵਾਂਗੇ।
ਇਹ ਦੇਖਿਆ ਅੱਡੀ ਦੂਰ ਆਉਂਦੀ ਆ।
ਉਹ ਮੇਰੇ ਵੱਲ ਦੇਖ ਕੇ ਹੱਸ ਰਹੀ ਸੀ ਕਿ ਐਡਾ ਵੀ ਕਾਲਾ ਮੁੰਡਾ ਹੁੰਦਾ ਏ।
ਕੌਣ ਹੈ? ਪੂਨਮ ਦੀ ਭੈਣ। ਪਕਾ ਕੇ ਦੇ ਦੇ, ਪੱਕਾ ਹੀ ਰੱਖ ਲੈਣਾ।
ਮੈਂ ਰੋਕ ਕੇ ਪਹੁੰਚ ਕੇ ਮਿਲਦੇ ਆ। ਤਾਂ ਦੋਸਤੋ ਹੁਣ ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਦਸਵੀਂ ਤੇ।
ਹੈਲੋ ਗਾਇਸ, ਵਾਹਿਗੁਰੂ ਜੀ।
ਵਾਹਿਗੁਰੂ ਜੀ।
ਤੇ ਗਾਇਸ ਅਸੀਂ ਹੁਣ ਪਹੁੰਚ ਚੁੱਕੇ ਹਾਂ ਅੰਮ੍ਰਿਤਸਰ।
ਅੰਮ੍ਰਿਤਸਰ।
ਗਾਇਸ ਇਹ ਤੇ ਯਕੀਨ ਜਮਾ ਨਾ ਕਰਿਆ ਕਰੋ, ਇਹ ਹਮੇਸ਼ਾ ਝੂਠ ਹੀ ਬੋਲਦਾ ਵਾ।
ਇੱਕ ਕੁੱਤਾ ਭੌਂਕਦਾ ਗਾਇਸ।
ਇੱਕ ਕੁੱਤਾ ਭੌਂਕਦਾ ਰਹਿੰਦਾ। ਆਂਟੀ ਤੁਸੀਂ ਦੇਖਿਆ ਕੁੱਤਾ ਭੌਂਕਦਾ? ਦਿਖਾਈ ਆਂਟੀ ਨੇ ਦਿਖਾਣਾ ਹੈਗਾ ਤੇ ਬੇਇੱਜ਼ਤੀ ਹੋਈ। ਓਏ ਆਂਟੀ ਨੇ ਦੇਖਿਆ ਨੀ, ਮਾੜਾ ਜਿਹਾ ਦਿਖਾ ਦੇ। ਕੋਈ ਨੀ, ਗੱਡੀ 'ਚ ਚੱਲ ਜਾਣੀ ਆ।
ਆ ਫੜਿਓ ਮੰਮਾ।
ਮਾੜਾ ਜਿਹਾ ਦੱਸ ਦੇ।
ਹੈਲੋ
ਰਿਸ਼ਤੇ ਨੂੰ ਫੜਾ।
ਹੈਲੋ
ਉਹ ਇੱਧਰ ਦੀ ਆ ਜਾ।
ਦੋਸਤੋ, ਪਹੁੰਚ ਗਏ ਗੁਰਦੁਆਰਾ ਸਾਹਿਬ। ਮੰਮੀ ਹੁਣੀ ਉਧਰਲੀ ਸਾਈਡ ਜਾ ਰਹੇ ਆ, ਅਸੀਂ ਤਿੰਨੋਂ ਜਣੇ ਸਾਈਡ ਇੱਧਰ ਵਾਲੀ ਸਾਈਡ ਆ।
ਮੈਨੂੰ ਐ ਕੋ ਲੱਗਦਾ ਗਾਇਸ ਮੈਂ ਬਾਬੇ ਦਾ
ਅਗਲੇ ਮਹੀਨੇ ਕਿਹੜੇ ਦਿਨ ਦੀ ਆ ਦਸਵੀਂ?
ਪਤਾ ਨਹੀਂ। ਦੇਖੋ ਗਾਇਸ ਸਾਹਮਣੇ ਗੁਰਦੁਆਰਾ ਸਾਹਿਬ, ਮੱਥਾ ਟੇਕ ਕੇ ਆਪਾਂ ਫਿਰ ਮਿਲਦੇ ਆਂ।
ਕੋਈ ਵਾਪਸ ਆ ਜਾਵੇ।
ਤਾਂ ਦੋਸਤੋ ਇੱਥੇ ਲੰਗਰ ਟਾਈਮ, ਲੰਗਰ ਖਾਣੇ ਵੀ ਉਹ ਦੇਖੋ ਬੈਠੇ ਸਾਡੇ ਯੋਧੇ, ਲੰਗਰ ਖਾਣੇ ਫਿਰ ਮਿਲਦੇ ਆਂ। ਦੋਸਤੋ ਮੰਮੀ ਹੁਣੀ ਆ ਗਏ ਨੇ, ਹੱਥ ਖੜਾ ਕਰਤਾ ਆਪਾਂ।
ਚਲੋ ਚਲਿਏ ਦੋਸਤੋ, ਮੱਥਾ ਟੇਕ ਕੇ ਬਾਹਰ ਆ ਗਏ ਆ ਤੇ ਆ ਦੋਨਾਂ ਨੇ ਇਹਨਾਂ ਨੇ ਵੀ ਕੀਤਾ ਵਾ।
ਤੇ ਆਹ ਅਸੀਂ ਵੀ ਲੰਗਰ ਇਕੱਠਾ ਕਰ ਲਿਆ ਏ।
ਇੱਧਰ ਦਿਖਾਓ, ਲੰਗਰ ਦਿਖਾਓ, ਇਕੱਠਾ ਕੀਤਾ।
ਅਸੀਂ ਇਕੱਠਾ ਨਹੀਂ ਕੀਤਾ ਬਾਬੇ, ਪ੍ਰਸ਼ਾਦ ਹੈ।
ਆ ਸਾਰਾ ਸਾਰਾ।
ਹਾਂ, ਅੰਕਲ ਨੇ ਬਾਹਰੋਂ ਆਣਾ ਤਾਂ ਪ੍ਰਸ਼ਾਦ ਲਿੱਤਾ।
ਪ੍ਰਸ਼ਾਦ ਹੀ ਬਾਬੇ। ਫਟਕੜੀ ਵਾਲੀ ਡੱਬੀ ਲਿੱਤੀ ਨਾ।
ਗਾਇਸ, ਇਹ ਬੰਦੇ ਨੇ ਅੱਜ ਬੜੀ ਗੱਡੀ ਘੁਮਾਈ ਆ। ਕੱਲਾ ਕੱਲਾ ਸਬੂਤ ਪਿਆ ਮੇਰੇ ਤੋਂ।
ਗਾਇਸ, ਇੱਧਰ ਮੈਂ ਵੀ ਗੱਡੀ ਬੜੀ ਘੁਮਾਈ ਆ।
ਆਏ ਕਾਲਾ ਕਾਲਾ।
ਵੇਖਿਆ ਨਹੀਂ ਕਿਸੇ ਨੇ, ਵੇਖਿਆ ਨਹੀਂ ਕਿਸੇ ਨੇ, ਵੇਖਿਆ ਨਹੀਂ ਕਿਸੇ ਨੇ। ਬਹੁਤ ਬਹੁਤ ਸ਼ੁਕਰ ਵਾਲੀ ਗੱਲ ਹੈ, ਸ਼ੁਕਰ ਹੈ ਪਿੱਛੇ ਕੋਈ ਕੁੜੀ ਗਾੜੀ ਨਹੀਂ ਸੀ।
ਕੋਈ ਕੱਲਾ ਕੀ ਕਹਿੰਦਾ, ਥੱਪੜ ਪਿਆ ਦੇ।
ਖਾਣੇ ਥੱਪੜ ਮਾਰਿਆ ਬੜੀ ਜ਼ੋਰ ਦੀ।
ਆਵਾਜ਼ ਨਹੀਂ ਆਈ, ਸਾਇਲੈਂਟ ਤੇ ਹੀ ਸੀਗਾ। ਕੋਈ ਨਾ ਸੰਧੂ, ਨਾਲਾ ਬਾਬੇ, ਗੋਰਾ ਹੋ ਜਾਏਗਾ। ਟਰਾਲੇ ਤੋਂ ਕੋਲ ਕੋਈ ਛਾਲ ਮਾਰ ਦੇ।
ਉਹ ਪੱਠੀ ਉਹਦੇ ਚ ਬੱਬਾ, ਪੱਠੀ ਚੱਲਦੀ ਓਏ।
ਪੱਠੀ ਉੱਥੇ ਹੀ ਖਾ ਕੇ ਆਇਆ, ਰੋਟੀਆਂ ਜਿਹੜੀਆਂ ਖਾਧੀਆਂ ਤੋੜਦਾ ਪਿਆ ਸੀ ਬੈਠਾ ਉੱਥੇ।
ਰੋਟੀਆਂ ਉਹੀ ਖਾ ਕੇ ਆਇਆ। ਉਹ ਮੈਂ ਨਹੀਂ ਰੋਟੀ ਖਾਧੀ ਇੰਨੀਆਂ ਆ। 8 ਫੁਲਕੇ ਇੰਨੇ ਖਾਦੇ ਸੀ ਗਾਇਸ, 8 ਫੁਲਕੇ ਇੰਨੇ ਖਾਦੇ, 9 ਇੰਨੇ ਖਾਦੇ, 7 ਮੈਂ ਖਾਦੇ।
ਹਾਂ, ਅੱਛਾ,
ਨਹੀਂ ਨਹੀਂ, ਸੌਰੀ, 7 ਮੈਂ ਖਾਦੇ, 8 ਇੰਨੇ ਖਾਦੇ, 6 ਇੰਨੇ ਖਾਦੇ, ਪੂਰਾ ਬਣ ਗਿਆ 786। ਤੂੰ ਬੈ ਯਾਰ ਪਹਿਲਾਂ ਮੈਨੂੰ ਕਿੱਦਾਂ ਧੱਕੇ।
ਅਬ ਮੈਂ ਬੈਠੂੰਗਾ।
ਓਏ ਗਰਮੀ ਕਿੱਡੀ ਆ ਬਈ, ਧੁੱਪ ਕਿੱਡੀ ਆ।
ਓਏ ਪਰ ਪਹਿਲਾਂ ਚਾਬੀ ਲਾ ਦੇ ਗਾਇਸ, ਪਹਿਲਾਂ
ਹਾਏ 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 ਗਾਇਸ,
ਚੱਲ ਚੱਲ ਚੱਲ। ਦੋਸਤੋ, ਪੁਰਾਣੀ ਸੀਟਾਂ ਤੇ ਬੈਠਣ ਲੱਗੇ ਆ।
ਕਿਸੇ ਨੇ
ਮੈਂ
ਓ ਪਿਛਾਟ ਹੋਇਆ, ਸੜ ਗਈ।
ਕਿਸੇ ਨੇ ਕਮੈਂਟ ਕੀਤਾ, ਕਹਿੰਦੇ ਗੁੱਡ
ਉਹਦਾ ਰਿਐਕਸ਼ਨ ਦੇਖਣ ਵਾਲੇ ਬੈਠਣ ਦੇ।
ਪੈਸੇ ਆਈ ਜਾਂਦੇ ਆ, ਗੁੱਡ ਰਿਪਲਾਈ ਹੈ।
ਇਹ ਪਿੱਛੇ ਦੇਖ, ਪਿੱਛੇ ਪਿੱਛੇ ਲੱਗ ਕੇ ਦੇਖ ਪਿੱਛੇ।
ਕੋਈ ਦੂਰ ਤੋਂ ਲੈਣ ਆਊਗਾ, ਖਰਚਾ ਕਰਕੇ ਜਾਊਗਾ, ਲੋਕਾਂ ਦਾ ਜਿੰਨਾ ਮਰਜ਼ੀ ਕਰ ਲਓ, ਉਹਦੇ ਛੱਡ ਸਕਦੇ।
ਗਾਇਸ ਇੰਨੀ ਗਰਮੀ ਆ, ਮੈਂ ਤਾਂ ਭਿੱਜ ਗਈ,
ਹੁਣ ਚ ਭੀਜ ਗਈ। ਤੇ ਚਲੋ ਦੋਸਤੋ, ਹੁਣ ਆਪਾਂ ਤੁਹਾਨੂੰ
ਮੈਂ ਤਾਂ ਭੀਜ ਗਈ।
ਕਹਿੰਦੀ ਜੇ ਕਿਤੇ ਕਹਿੰਦੇ ਲੈਣ ਚਲੇ ਜਾਓ ਦਵਾਈ, ਅਗਲਾ 500 ਰੁਪਏ ਤਾਂ ਫੀਸ ਹੀ ਲੈਂਦਾ ਵਾ।
ਪਹੁੰਚ ਕੇ ਮਿਲਦੇ ਤਾਂ ਅੱਗੇ ਅਸੀਂ।
ਆਏ ਰੱਬਾ,
ਤਾਂ ਦੋਸਤੋ, ਹੁਣ ਆਪਾਂ ਪਹੁੰਚ ਗਏ ਗਊਸ਼ਾਲਾ। ਤਾਂ ਆਪਾਂ ਹੁਣ ਝੂਟ ਲੈ ਚੱਲ। ਓਏ, ਉਹਦੇ ਸਾਹਮਣੇ ਬਾਬੇ ਦਿਹਾੜੀ ਵਾਲੇ ਵੀ ਆਏ ਆ।
ਕੀ ਬੱਬੂ ਕਿੱਥੇ?
ਉਹਦੇ ਵਰਦੀ ਪਈ ਉਹਨਾਂ ਦੇ ਨਿਓਨ ਰੰਗ ਦੀ। ਆਇਆ ਬਾਬੇ,
ਆਪਾਂ ਝੂਟਾ ਲੈ ਕੇ ਆਈਏ।
ਆਇਆ, ਪਹਿਲਾਂ ਮੱਥਾ ਟੇਕਣਾ।
ਜੈ ਸ਼੍ਰੀ ਕ੍ਰਿਸ਼ਨਾ, ਜੈ ਗਊ ਮਾਤਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਆਪਾਂ ਮੱਥਾ ਟੇਕ ਲਈਏ, ਮੱਥਾ ਟੇਕ ਕੇ ਤੁਹਾਨੂੰ ਫਿਰ ਮਿਲਦੇ ਆ।
ਯਾ
ਨੋ,
ਇੱਥੋਂ ਪਾਲਾ ਵਾਲੀ।
ਇੱਥੋਂ ਪਾਓ ਹਾਲੀ।
ਓਏ ਤੂੰ ਵਾਲੀਆਂ ਪਾਲਾ। ਆਂਟੀ ਨੇ ਦੇਖੀ, ਆਂਟੀ ਤਾਂ ਬਾਬੇ ਨਹੀਂ ਮੰਨਦੇ।
ਓਏ ਮੈਨੂੰ ਤਾਂ ਮਿਲਦੀ ਨਹੀਂ ਪਈ ਚੱਪਲ।
ਆਪਾਂ ਦੋਨੋਂ ਰਹਿ ਗਏ। ਚਲ ਕੋਈ ਨਹੀਂ, ਆਪਾਂ ਇੱਦਾਂ ਚੱਲਦੇ ਆਂ।
ਕਰਨਾ ਬਹੁਤ ਔਖਾ, ਬਹੁਤ ਔਖਾ।
ਹੈ ਆਂਟੀ, ਗਰਮ ਹੋਣੇ ਤਾਂ ਤਾਰੇ ਤੁਸੀਂ।
ਮੈਂ ਤਾਂ ਨਹੀਂ ਬਈ ਅੰਦਰ ਜਾਂਦੀ।
ਮੈਂ ਤੁਰ ਕੇ ਦੇਖਾਂ। ਚਲੋ ਦੋਸਤੋ, ਮੱਥਾ ਟੇਕਦੇ ਆ। ਗਈਆਂ ਚੱਪਲਾਂ। ਓਏ ਮੈਂ ਬਾਬਾ ਬਣ ਗਿਆ।
ਮੈਨੂੰ ਤਾਂ ਇਹ ਦੇਖ ਕੇ ਸਹੀ ਗੱਲ ਹੈ, ਮੈਨੂੰ ਦੇਖ ਕੇ ਨਾ ਡਰ ਲੱਗੀ ਅੰਦਰ।
ਅੰਦਰ ਤਾਂ ਆਇਆ, ਤੇਰੀ ਪਰਿਕਰਮਾ ਕਰਾਈਏ।
ਅੰਦਰ ਆ ਕੇ ਮੱਥਾ ਟੇਕ।
ਦੋਸਤੋ, ਆ ਬੜਾ ਸਕੂਨ ਮਿਲਦਾ ਪਿਆ ਇੱਥੇ ਆ ਕੇ, ਮਿਲਦਾ ਕਿ ਨਹੀਂ ਬਾਬੇ? ਬਾਈ ਤੁਹਾਨੂੰ ਪੁੱਛ ਰਿਹਾ, ਸਨੈਪਾਂ ਬਣਾਉਣ ਵਾਲਿਓ। ਔਸਮ ਲੱਗ ਰਿਹਾ ਗਾਇਸ, ਔਸਮ। ਤਾਂ ਇਹ ਸਾਡਾ ਪਿੱਛਾ ਕਰ ਰਹੇ ਬਾਬੇ, ਮੁੱਕ ਗਿਆ। ਠੀਕ ਹੈ, ਹੁਣ ਆਪਾਂ ਚੱਲਦੇ ਆਂ ਬਿਮਾਰ ਗਾਵਾਂ ਕੋਲੇ।
ਸੌਰੀ ਜਾਨ।
ਆ ਜਾਓ ਓਏ।
ਓਏ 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 ਓਏ, ਤਾਂ ਹਲਕ ਗਈ। ਓਏ ਓਏ
ਆਇਆ ਦੋਸਤੋ, ਇਹਨਾਂ ਦਾ ਜੀ ਨਹੀਂ ਕਰਦਾ ਜਾਣ ਨੂੰ, ਮੇਰਾ ਵੀ ਨਹੀਂ ਕਰਦਾ ਗਾਇਸ। ਬੜਾ ਮੈਂ ਹੁਣ ਗਾਇਸ।
ਪੈਸੇ ਪਾਤੇ ਹੁਣ ਮੈਂ।
ਠੀਕ ਹੈ, ਠੀਕ ਹੈ। ਸੰਧੂ, ਕੀ ਹੋ ਗਿਆ?
ਓਏ ਬੱਬਾ, ਐ ਲੱਗਦਾ ਈ ਬੈਠਾ ਮੈਂ ਸਿੱਧਾ ਸੀ, ਤੇਰੀ ਸੌ, ਬੈਠਾ ਮੈਂ ਸਿੱਧਾ ਸੀ, ਮੈਂ ਪਤਾ ਨਹੀਂ ਯਕਦਮ ਮੈਂ ਕਿੱਦਾਂ ਹੋ ਗਿਆ।
ਕੀ ਲੱਗਾ? ਹਾਂ ਹਾਂ, ਬੇਹੋਸ਼ ਹੋ ਗਿਆ।
ਬੇਹੋਸ਼ ਮਾਮੇ ਹੋ ਗਿਆ, ਪਰ ਛੱਡਿਆ ਨਹੀਂ ਇਹਨੇ ਮੈਨੂੰ ਪਤਾ।
ਚੂੜਾ ਨਹੀਂ ਛੱਡਿਆ ਇਹਨੇ। ਸੰਧੂ, ਕਿੱਦਾਂ ਦਾ ਹੋਇਆ?
ਓਏ ਅੱਬਾ
ਦਿਖਾ ਦੇ ਬੱਬੂ ਤਾਰੇ।
ਮੈਂ ਤਾਂ ਕਿਹਾ ਲੈ ਵੀ ਗਿਆ।
ਬਹਿ ਗਏ ਸਾਰੇ।
ਬੱਬਾ, ਉਲਟੀ ਵਾਲਾ ਫੀਲਿੰਗ ਆ ਗਿਆ ਮੈਨੂੰ।
ਮੰਮਾ ਬੇਹੋਸ਼ ਹੋ ਗਿਆ ਸੀ।
ਹੁਣ ਤੇਰੀਆਂ ਰੋਟੀਆਂ ਨਿਕਲ ਜਾਣੀਆਂ ਸੀ ਇੱਥੇ ਹੀ।
ਅੜੇ ਫੋਨ ਡਿੱਗ ਗਿਆ ਫੋਨ।
ਮਾਂ ਤਾਂ ਭੱਜਦਾ ਹੀ ਆ ਜਦ ਦੇਖਿਆ ਸੰਧੂ ਫੜਿਆ ਹੋਇਆ ਵਾ।
ਓਏ ਮੈਂ ਫੜਿਆ ਹੋਇਆ, ਮੈਂ ਪੂਰਾ ਐ
ਫੋਨ ਲੈ ਗਏ ਸਾਰੇ।
ਮੈਂ ਕਿਹਾ ਪਾਤਾ ਲੰਬਾ, ਮੈਂ ਕਿਹਾ ਪਾਤਾ ਲੰਬਾ ਵੀ ਐਂ ਕਰਕੇ।
ਮੈਂ ਭੱਜਿਆ ਹੀ ਆ ਕਿ ਕਿੱਡਾ ਉਹ ਭੈੜਾ ਏ ਨਾ
ਨੰਨੇ ਆਈਫੋਨ ਹੈਗਾ
ਹਾਂਜੀ ਹੈ,
ਹਾਂਜੀ ਹੈਗਾ।
ਆਈ।
ਆਈਫੋਨ 'ਚ ਤਾਂ ਵਲੌਗ ਬਣ ਰਿਹਾ।
ਅੱਛਾ, ਵਲੌਗ ਚੱਲੀ ਜਾਂਦਾ।
ਹਾਂ
ਭਾਈ, ਕਿੱਡਾ ਭੈੜੀ ਕੁਰਸੀ ਸੀ,
ਮੈਂ ਕਿਹਾ ਤੂੰ ਬੋਲਦੀ ਕਾਹਤੋਂ ਨਹੀਂ ਫਿਰ?
ਮੰਮੀ,
ਤੁਹਾਨੂੰ ਪਤਾ ਹੋਊਗਾ, ਤੁਸੀਂ
ਕਿੰਨੀ
ਹਾਏ
ਬੋਲਦੇ।
ਭੈੜੀ ਕੁਰਸੀ ਸੀ ਬਾਈ।
ਕਹਿੰਦਾ, ਮੈਨੂੰ ਬੜੇ ਚਾਅ ਨਾਲ ਪੁੱਛਿਆ ਜੀ ਮੈਂ ਕਿਹੜੇ ਰੰਗ ਤੇ ਬੈਠਾ।
5 ਵਜੇ।
ਰੰਗ ਤੈਨੂੰ ਸਾਰੇ ਪਤਾ ਲੱਗ ਜਾਣੇ।
ਓਏ ਹੋਏ ਬੋਲੀ ਯਾਰ, ਚੀਮਾ ਸਿੱਧਾ ਸੀ, ਮੈਂ ਪੁੱਠਾ ਹੋ ਗਿਆ
ਜਿਹੜੇ ਮਰਜ਼ੀ ਰੰਗ ਤੇ ਬਹਿ ਜਾ, ਤੈਨੂੰ ਸਾਰੇ ਇੱਕੋ ਜਿਹੇ ਲੱਗਣੇ ਆ।
ਮੈਂ ਕਹਿੰਦਾ ਉੱਠਦਾ ਕਾ ਤੂੰ ਮੇਰੇ ਕੋਲ, ਸਿੱਧਾ ਹੋ, ਸਿੱਧਾ ਹੋ।
ਐ ਕਰਕੇ। ਓਏ ਸਿੱਧਾ ਹੁੰਦੇ ਹੀ ਨਹੀਂ ਪਿਆ ਸੀ, ਕੰਟਰੋਲ ਹੀ ਨਹੀਂ ਹੋ ਰਿਹਾ ਮੇਰੇ ਤੋਂ।
ਜੀ ਮੈਂ ਰੋਕ ਦੇ, ਮੈਂ ਕਿਹਾ ਜੀ ਮੈਂ
ਮੈਂ ਹਲੇ ਸਟਾਰਟ ਹੀ ਹੋਇਆ ਨਾਲ ਹੀ ਮੈਂ ਕਿਹਾ ਰੋਕ ਦੇ ਬਾਈ।
ਤੇ ਫਿਰ ਪਾਗਲ ਆ ਤੂੰ ਮਨਿੰਦਰ, ਫਿਰ ਰੋਕ ਦੇਈਦਾ ਹੁੰਦਾ ਵਾ।
ਕੁਛ ਨਹੀਂ ਹੁੰਦਾ ਜੀ, ਦੀ ਉੱਠ ਤਾਂ ਗਿਆ।
ਉਧਰ ਮੈਨੂੰ ਇਹਨਾਂ ਨੇ ਬੱਬੂ ਧਾਰ ਦਿਖਾਏ, ਮੈਨੂੰ ਪਤਾ।
ਹਾਂ,
ਓਏ ਤੋਂ ਬਾਅਦ ਰੀਤ ਨੇ ਚੋਰ ਦਿੱਤਾ ਜੀ,
ਓਏ ਯਾਰ,
ਉਹਦੇ ਰੀਤ ਤੇ ਕਾਲੂ ਦੋਨੇ ਜਣੇ ਕਮਾਏ ਇੰਨੇ ਇੱਥੇ ਇਹਨਾਂ ਨੇ।
ਐਵੇਂ ਰੋਕ
ਬੇਹੋਸ਼ ਹੋ ਗਿਆ ਬਾਈ ਮੈਂ, ਸਹੀ ਗੱਲ ਹੈ
ਤੇ ਇੰਨੀ ਛੇਤੀ ਬੇਹੋਸ਼ ਹੁੰਦਾ ਤੇ ਉੱਠਣਾ, ਤੈਨੂੰ ਚੱਕ ਹੀ ਪਾਉਣਾ ਪੈਣਾ ਸੀ ਨਾ।
ਜਿਹੜੇ ਹਿਸਾਬ ਨਾਲ ਇਹ ਤੇ ਦੋ ਕੁ ਥੱਪੜ ਮਾਰੇ, ਮੈਂ ਉਸ ਤੋਂ ਬਾਅਦ ਉੱਠ ਗਿਆ ਹਨਾ।
ਹਾਂ
ਬਾਈ, ਪਤਾ ਨਹੀਂ ਲੱਗਿਆ ਮੈਨੂੰ ਕਿ
ਆਪਣੇ ਕੋਲ ਤਾਂ ਪਾਣੀ ਵੀ ਨਹੀਂ ਸੀਗਾ।
ਮੈਨੂੰ ਹੋ ਕੀ ਰਿਹਾ, ਮੈਨੂੰ ਪਤਾ ਨਹੀਂ ਲੱਗਾ। ਹਾਂ ਵੀ ਆਹ ਝੂਟੇ ਤੇ ਨਹੀਂ ਆਉਂਦਾ ਮੈਂ।
ਗਏ ਦਾ ਸਾਰਾ ਵਲੋਗ ਗੱਡੀ 'ਚ ਹੀ ਲੰਘ ਗਿਆ, ਪਰ ਚਲੋ ਕੋਈ ਨਾ, ਹਾਲੇ ਤਾਂ ਟਾਈਮ ਪਿਆ ਵਾ, ਹਾਲੇ ਤਾਂ ਟਾਈਮ ਹੋਇਆ ਵਾ ਗਾਇਸ, ਪਰ ਬੰਦ ਹੋ ਗਿਆ ਵਾ, ਮਾੜਾ ਹੀ ਚੱਲਦਾ।
ਕਿੰਨਾ ਟਾਈਮ ਆਇਆ ਮੈਂ?
5 ਵੱਜ ਗਏ।
ਹਾਂ, ਵੱਜ ਗਏ 4:50 ਤੇ ਉਦੋਂ ਸੀ ਜਦੋਂ ਮੈਂ ਸਾਹਿਬ ਦਾ ਫੋਨ ਆਇਆ ਸੀਗਾ।
ਯਾਰ ਬਾਈ, ਮੇਰੇ ਇੰਸਟੀਚਿਊਟ ਦਾ ਟਾਈਮ ਹੋ ਗਿਆ।
ਚਲ ਕੋਈ ਨਾ, ਤਾਂ ਚਲੋ ਦੋਸਤੋ, ਤੁਹਾਨੂੰ ਆਪਾਂ ਘਰੇ ਚੱਲ ਕੇ ਮਿਲਦੇ ਹਾਂ।
ਮੇਰਾ ਸਰ ਪਾਣੀ ਵੀ ਵਿਕਦਾ, ਫੋਕਾ ਪਾਣੀ ਵੀ ਵਿਕਦਾ।
ਦੋਸਤੋ, ਘਰੇ ਆ ਕੇ ਰੀਤ ਦਾ ਨੌ ਲੱਗਣੇ ਸ਼ੁਰੂ ਹੋ ਗਏ ਆ। ਬੜੇ ਦਿਨਾਂ ਤੋਂ ਰੋਂਦੀ ਪਈ ਆ ਇਹ।
ਲੱਕ ਲੱਗੇ ਦੀ ਗੱਲ ਆ। ਸਾਨੂੰ 8-10 ਸਾਲ ਹੋ ਗਏ ਤੇ ਮੱਥਾ ਮਾਰਦਿਆਂ ਨੂੰ, ਹੁਣ ਚੱਲਿਆ ਜਾ ਕੇ। ਹੁਣ ਪਤਾ ਨਹੀਂ ਲੱਗਿਆ ਕਿਹੜੇ ਵੇਲੇ ਫਟਕੜੀ ਚੱਲ ਗਈ।
ਗਾਇਸ, ਆਹ ਸਾਡੇ ਵਿਊਅਰ ਵੀ ਬੈਠੇ ਹੋਏ ਆ। ਤਾਂ
ਅਸੀਂ ਉਹ ਲੈਣ ਆਏ ਆ, ਅਸੀਂ ਵੇਖਣ ਨਹੀਂ ਆਏ।
ਕੀ ਲੈਣਾ?
ਇਹ ਰਿਵਿਊ ਦੇਣ ਆਏ ਆ, ਰਿਵਿਊ ਦੇਣ ਆਏ ਆ।
10,000 ਡੱਬਾ ਦੇ ਦਿਓ।
ਤੇਰੇ ਤੇ ਆਪਾਂ ਇੱਕ ਚੀਜ਼ ਅਪਲਾਈ ਕਰਨੀ, ਜਿਹੜੀ ਤੇਰੇ ਨੈਕ ਤੇ ਬਲੈਕਨੈਸ ਉਹ ਚੱਕਣੀ ਆ। ਤੇ ਕਈ ਲੋਕ ਆਉਂਦੇ ਆ ਜਿਹੜੇ ਕਹਿੰਦੇ ਨੈਕ ਤੋਂ ਬਲੈਕਨੈਸ ਹੋਊਗੀ।
ਗਾਇਸ, ਇੱਧਰ ਦੇਖੋ, ਇੱਧਰ ਦੇਖੋ ਗਾਇਸ, ਕੀ ਆ ਇਹ?
ਬਸ ਨਹੀਂ, ਫਿਰ ਮੈਂ ਸ਼ਾਪ ਤੇ ਜਾਣਾ। ਸ਼ਾਪ ਖੋਲ ਕੇ ਆਏ ਹੋਏ ਆ। ਅਸੀਂ ਉੱਦਾਂ ਹੀ ਬੰਦ ਕਰੇ, ਮਤਲਬ ਲੋਕ ਨਹੀਂ ਲਾ ਕੇ।
ਸੰਗੋਵਾਲ ਕਿੱਥੇ ਆਉਂਦੇ ਹੋ ਤੁਸੀਂ?
ਸੰਗੋਵਾਲ ਉਤਰਾਈ ਉਤਰ ਕੇ ਬਸ ਲੈ ਜਿੱਥੇ ਗਿੱਲ ਮਾਰਕੀਟ ਆ ਉੱਥੇ। ਗਿੱਲ ਮਾਰਕੀਟ। ਨਿਊ ਮਾਰਕੀਟ ਬਣੀ ਹੈ ਸ਼ਾਈਨ ਇਨਕਲੇਵ ਚ।
ਦੋਸਤੋ, ਇਹ ਨੌ ਲਵਾ ਰਹੇ, ਹੁਣ ਨੌ ਲਵਾ ਲੈਣ ਦਿੰਦੇ ਆ, ਫੇਰ ਆਪਾਂ ਮਿਲਦੇ ਆ ਤੁਹਾਨੂੰ। ਲੱਸੀ ਲਾ ਰਹੇ ਗਏ ਤੇ ਦੋਨੋਂ ਜਣੇ ਵਿਚਾਰੇ।
ਧੋਣੇ ਤਾਂ ਗਾਈ ਦਿੰਦੇ, ਭਾਂਡੇ ਹੀ ਕਰਾਉਣ ਦਾ ਹੀ ਫਾਇਦਾ।
ਤੁਸੀਂ ਆ ਕੇ ਧੋ ਦਿਓ, ਮੈਨੂੰ।
2000 ਰੁਪਏ ਉੱਤੇ ਲਾਓਗੇ।
ਜਿਹਦੇ ਕਰਕੇ ਭਾਂਡੇ ਧੋ ਸਕਦੇ ਆ ਨਾ।
ਤੇ ਮੂੰਹ ਧੋ ਸਕਦੇ ਆ।
ਆਰਾਮ ਨਾਲ।
ਨਹੀਂ, ਸਾਰਾ ਕੁਝ ਕਰ ਸਕਦੇ।
ਓਏ, ਮੂੰਹ ਨਹੀਂ ਧੋਂਦੀ ਇਹ।
ਤਾਈ ਤਾਂ ਪੁੱਛੇ।
ਸਕਦੇ।
ਮੈਂ ਤਾਂ ਇਹਨੂੰ ਬਹਾਨਾ ਮਿਲ ਜੂਗਾ ਨਾ ਮੂੰਹ ਧੋਣ ਦਾ।
ਹਾਂ ਦੀਦੀ, ਆਟਾ ਗੁੰਨ ਸਕਦੇ ਆ?
ਹਾਂ, ਆਰਾਮ ਨਾਲ।
ਲੈ ਬਈ।
ਕੱਲੇ ਦੀ ਨਹੀਂ ਅੱਧਨ ਦੀ।
ਓਏ, ਮੇਰੀ ਗੱਲ ਸੁਣ ਲਓ, ਹੁਣ ਬਲੌਗ 'ਚ ਨਾ ਬਾਹਲਾ ਕਮਲ ਕੁੱਟਿਆ ਕਰੋ। ਦੁਨੀਆ ਪਤਾ ਤੁਹਾਨੂੰ ਕਿੰਨੀ ਦੇਖਣ ਲੱਗ ਗਈ ਆ ਹੁਣ।
ਆ ਆਇਆ ਮੰਮੀ ਕੰਮ।
ਬੋਲਦੇ ਆ।
ਕਹਿੰਦੀ ਕਿੰਨੀਆਂ ਗੱਲਾਂ ਮਾਰਦਾ, ਕਹਿੰਦੀ ਗੱਲਾਂ ਹੀ ਮਾਰਦੇ, ਗੱਲਾਂ ਸਾਰੇ ਮਾਰਦੇ, ਮੈਂ ਗੱਲੀ ਮਾਰਦੀ।
ਯਾਰ ਮੈਂ ਕਾਲਾ ਤਾਂ ਨਹੀਂ ਆ ਰਿਹਾ?
ਨਹੀਂ ਨਹੀਂ।
ਆ ਰਿਹਾ ਮੈਂ, ਲਾਈਟ ਤਾਂ ਉਧਰ ਨੂੰ ਮੂੰਹ ਆ। ਮੈਂ ਗੌਰੀ ਆ ਰਹੀ।
ਮੈਂ ਗੋਰਾ ਆਣਾ
ਇੱਕ ਮਿੰਟ ਦੀਦੀ, ਬਸ ਇੱਕ ਮਿੰਟ।
ਓਏ, ਲਾਈਟ ਇੱਧਰ ਕਰ।
ਮੈਂ ਗੋਰਾ ਆਣਾ ਜ਼ਰੂਰੀ ਆ।
ਨੌ ਤਾਂ ਲੱਗਦੇ ਰਹਿਣ, ਨੌ ਤਾਂ ਲੱਗਦੇ ਰਹਿਣਗੇ।
ਆਓ।
ਜੇ ਗਲਤ ਲੱਗ ਗਿਆ ਨਾ ਪੁੱਤ, ਆਪਣਾ ਹਿਸਾਬ ਲਾ ਲਈ।
ਕਿਤੇ ਨਹੀਂ ਗਲਤ ਲੱਗਦੇ, ਮੇਰੇ ਐਂ ਲਾਤਾ ਸੀ ਇੱਕ ਵਾਰੀ। ਤੇ ਸਾਡੇ ਹੋਰ ਬੰਦੇ ਘਰ ਦੇ ਕਸਟਮਰ ਆ ਗਏ ਹੁਣ ਦਵਾਈ ਲੈਣ।
Hello guys.
ਉਹ ਦੇਖੋ।
ਫੋਨ ਮੈਂ ਸੁਣਿਆ ਸੀਗਾ।
ਹੈਲੋ ਤਾਂ ਕਰੀਏ।
ਪੁੱਛਿਆ ਵੀ ਹੈ ਕੀ ਡੀਐਮਸੀ ਤੋਂ ਆ ਲਿਆ ਦੇਖੀ ਭਰਾ।
ਸਾਨੂੰ ਕੀ ਪਤਾ ਸੀ। ਆ ਕੋਠੇ ਲੈ ਚੱਲ।
ਘਰ ਦੇ ਬੰਦੇ ਤਾਂ ਬਿਮਾਰ ਹੋਏ ਫਿਰਦੇ ਆ। ਹੋਰ ਕੀ ਹੈ, ਇਹਨਾਂ ਨਾਲ ਕੰਮ ਤਾਂ ਕੀ ਕਰਾਉਣਾ, ਇਹ ਬਿਮਾਰ ਹੋਏ ਫਿਰਦੇ ਆ।
ਸੁਲਤਾਨ ਬੈਠ ਜਾ।
ਆਹ ਸਾਡੇ ਨਾਲ ਹੈਲਪ ਤਾਂ ਕੀ ਕਰਾਉਣੀ ਆ। ਆ ਮੈਂ ਆਹ ਦੇਖ, ਆਹ ਨਹੀਂ ਗਾਇਸ ਅਸੀਂ ਕਰਦੇ, ਅਸੀਂ ਉਹੀ ਕਰਦੇ ਆ।
ਇਹ ਤਾਂ ਇਹ ਦੀਦੀ ਕਰਦੇ ਨੇ, ਕਰਾ ਲਿਓ ਸਾਰੇ ਜਣੇ ਦੀਦੀ ਤੋਂ।
ਉਹ ਤਾਂ ਹਾਂ, ਇਹ ਕਹਿੰਦੀ ਪਤਾ ਨਹੀਂ ਹਜੇ ਪਾਪਾ ਨੇ ਕਦੋਂ ਆ ਜਾਣਾ।
ਓਏ ਜਸ਼ਨ,
ਮੈਂ ਕਰਾਉਣੇ ਅੱਜ
ਚੱਕ ਲਓ ਗਾਇਸ, ਮੋਟਾ ਬਾਈ ਪਾਰਟੀ ਦੇ ਰਿਹਾ, ਯੂਪੀ ਘੁੰਮ ਕੇ ਆਇਆ,
ਚੱਲ ਚੱਲ
ਜਦੋਂ ਤੁਹਾਨੂੰ ਪਤਾ ਲੱਗਣਾ ਉਦੋਂ ਸਾਨੂੰ ਲੱਗਣਾ।
ਬਿਹਾਰ ਘੁੰਮ ਕੇ ਆਇਆ ਗਾਇਸ, ਉਹਦੀ ਪਾਰਟੀ ਦੇ ਰਿਹਾ।
ਚੱਲ ਚੱਲ।
ਸਾਨੂੰ ਜਾ ਕੇ ਕੋਈ ਵੀ ਨਹੀਂ ਦੱਸਦਾ।
ਸਾਨੂੰ ਕਿਹੜਾ ਦੱਸਦਾ ਵਾ?
ਆਂਟੀ ਦੱਸੋ ਮੈਨੂੰ ਦਿਹਾੜੀ ਕਿੰਨੀ ਦੇਣੀ ਆ?
ਤੈਨੂੰ
ਤੈਨੂੰ ਦਿਹਾੜੀ ਨਹੀਂ, ਦਿਹਾੜੀ ਦੇਵਾਂਗੇ ਦਿਹਾੜੀ।
ਆਹੋ।
ਤੁਸੀਂ ਦਿਹਾੜੀ ਵਾਲੇ ਕੰਮ ਨਹੀਂ ਕਰਦੇ।
ਥੱਲੇ
ਕੀ ਬੋਲੋ, ਐਡਾ ਕਬੂਤਰਾਂ ਤੇ ਚੜ ਗਿਆ ਮੈਂ ਇੱਥੇ ਆਉਣਾ।
ਓਏ ਤਾਂ ਹੀ ਪੂਰੇ ਆਨੇ ਤੁਸੀਂ ਸਾਡੇ।
ਨਹੀਂ, ਦਰਅਸਲ ਪੂਰੇ ਤਾਂ ਨਹੀਂ ਆਉਂਦੇ, ਆ ਵੱਡਾ ਬੰਦਾ ਵਿੱਚ, ਇਹਦੇ ਕਰਕੇ ਉੱਚੇ ਖੜਨਾ ਪੈਂਦਾ ਵਾ।
ਇਹ ਤਾਂ ਮੈਂ ਕੋਠੇ ਤੇ ਜਾ ਯਾਰ ਦੱਸ। ਆ ਯਾਰ ਉੱਤੇ ਆ ਜਾ।
ਹਾਂ, ਇਹ ਤਾਂ ਕੋਟ ਬਨੇਰੇ ਤੇ ਖੜ ਕੇ ਵੀਡੀਓ ਬਣਾਉਣੀ ਪਿਆ ਕਰੋ, ਡਰੋਨ ਸ਼ਾਟ ਲਿਆ ਕਰੋ ਇਹਦਾ।
ਮੈਂ ਤਾਂ ਹੈਲੋ ਗਾਇਸ ਕਰ ਦੇ।
ਹੈਲੋ ਗਾਇਸ, ਇੱਧਰ ਕਰਦੇ ਵੀਰੇ ਨਾਲ ਹੈਲੋ।
ਹੈਲੋ, ਮੇਰੇ ਨਾਲ ਹੀ ਹੈਲੋ ਕਰਦੇ।
ਕੀ ਖਾਣਾ ਹੈ?
ਮੋਟੇ ਹੱਥ ਰੱਖ, ਹੱਥ ਰੱਖੀ ਆਪਦੇ ਹੱਥ ਤੇ। ਮੈਨੂੰ ਇਸਕੇ ਹੱਥ ਪੇ ਹੱਥ ਰੱਖਣਾ।
ਹਾਂਜੀ ਹਾਂਜੀ।
ਹਾਏ
ਕਿੰਨਾ ਸੋਹਣਾ ਕਹਿੰਦੀ ਹਾਂਜੀ।
ਤਾਂ ਮੈਨੂੰ ਵੀ ਕਰਕੇ ਜਾ ਬੁਗੀ।
ਆ ਕੀ ਹੈ? ਨਹੀਂ,
ਏ ਬੁਗੀ ਕਰਕੇ ਜਾ, ਬੁਗੀ ਕਰਕੇ ਜਾ।
ਕਹਿ ਕੰਮ ਕਰ ਲੈ, ਕੰਮ ਜਿਹੜਾ ਕਰਦੀ ਆ।
ਚੱਲ ਬੁਗੀ ਕਰਕੇ ਜਾ।
ਉਹ ਅੱਗੇ ਮੇਰੇ ਦੋ ਦੋ ਚੁੰਮੀਆਂ ਦੇਈ
ਓਏ
ਦੀਦੀ ਹੋ ਗਿਆ।
ਜਾਂਦੀ ਆ ਉੱਤੇ।
ਨਹੀਂ, ਅਜੇ ਤਾਂ ਪਏ ਆ।
ਹਜੇ ਤਾਂ ਕਹਿੰਦੇ ਘੰਟਾ ਲੱਗੂਗਾ ਹੈ।
ਨਹੀਂ, ਕੱਲੇ ਚਿੱਟੇ ਚਿੱਟੇ ਕਰਕੇ ਬਸ ਹੁੰਦਾ ਵਾ।
ਹਾਂ ਠੀਕ
ਪਾਗਲਾ।
ਮੋਟੇ ਹੱਥ ਰੱਖ ਕੇ ਦੇਖੋ ਇੱਥੇ।
ਕੁਛ ਵੀ ਗਰਮ ਨਹੀਂ ਗਾ।
ਇਹ ਤਾਂ ਬੇਸ ਲੱਗਿਆ ਵਾ।
ਹੁਣ ਖਾਣਾ ਨਹੀਂ ਆ? ਕੀ ਲਿਆਇਆ ਕਿ ਖਵਾ ਤਾਂ ਦੇ ਇਹਨਾਂ ਨੂੰ।
ਖਵਾ ਤਾਂ ਦੇ ਭਰਾਵਾ ਤੂੰ।
ਲਿਆਓ ਖਾਓ।
ਜੱਸੂ ਆ ਜਾ ਯਾਰ, ਖਾ ਕੇ ਚੱਲ ਜੀ। ਲਿਆਏ ਪਤਾ ਨਹੀਂ ਕੀ ਹੈ, ਕੀ ਲਿਆਇਆ।
ਮੇਰਾ
ਚਾਚੇ ਦੀ ਵੀਡੀਓ ਕਾਲ ਆ ਗਈ ਆ।
ਯੇਸੂ ਯੇਸੂ।
ਚਾਚਾ ਦੀ ਵੀਡੀਓ ਕਾਲ ਆ ਗਈ, ਆ ਜਾ। ਠੀਕ ਆ, ਜਾ। ਮੋਟੇ ਲਵਾ ਲਾ ਤੂੰ ਵੀ।
ਦੇਖੋ।
ਦੀਦੀ, ਇਹਦੇ ਹੱਥ ਵਾਲੀ ਕਿੱਡੇ ਕੁ ਲੱਗਣਗੇ?
ਮੇਰੇ ਵੀ ਨਾ।
ਦੇਖੀ ਪਈ ਆ ਨਾ
ਇਹਦੇ ਹੱਥ ਲਈ ਅਵੇਲੇਬਲ ਹੋਣਗੇ Nails? ਦੇਖਿਓ।
ਸਾਰੇ ਲਈ ਹੁੰਦੇ ਆ।
ਨਹੀਂ ਦੀਦੀ, ਇਹਦਾ ਹੱਥ ਤਾਂ ਚੈੱਕ ਕਰੋ।
ਇਹਦੇ ਹੱਥ ਦਾ ਚੱਕਰ ਹਾਫਸੀਆਂ ਵਰਗੇ ਹੱਥ ਦੇ।
ਓਏ।
ਕਰਾ ਤਾਂ ਹੱਥ ਦਿਖਾ, ਅੱਗੇ ਤਾਂ ਕਰ ਦਿੰਦੇ।
ਮੈਂ ਯਾਰ ਬੇਇੱਜ਼ਤੀ ਕਰਦੇ ਆ ਜਦੋਂ ਪੂਰਾ ਟੱਬਰ ਇਕੱਠਾ ਹੋ ਜਾਂਦਾ ਵਾ।
ਟੱਬਰ ਸਾਡਾ ਟੱਬਰ ਹੀ ਇਦਾਂ ਦਾ।
ਬਾਹਰ ਜਾ ਕੇ ਕਹਿੰਦਾ, ਮੈਨੂੰ ਪਤਾ ਕਹਿੰਦਾ ਤੂੰ ਸਾਰੇ ਸਾਹਮਣੇ ਬੇਇੱਜ਼ਤੀ ਕਰੀ ਜਾਂਦਾ।
ਕੀ ਬੇਇੱਜ਼ਤੀ ਕਰਤੀ ਤੇਰੀ?
ਹੋਰ ਯਾਰ ਬੇਇੱਜ਼ਤੀ ਆ, ਹੋਰ ਕੀ ਆ ਗੱਲ ਯਾਰ।
ਭਰਾਵਾ ਲੈ, ਕੋਈ ਚੱਲ ਆਪਣੇ ਚ ਸਾਰਿਆਂ ਤੋਂ ਅਲੱਗ ਆ, ਉਹ ਕੁੜੀ ਬੈਠੀ ਆ, ਤੂੰ ਦੱਸ ਕੁੜੀਏ, ਕੀ ਨਾਮ ਹੈ ਤੇਰਾ ਗੁੱਡੀ ਦਾ?
ਇਨਸਲਟ ਕਰਤੀ।
ਮੀਤ। ਮੀਤ।
ਮੀਤ।
ਮੀਤ, ਮੇਰੀ ਭੈਣ ਦਾ ਨਾਮ ਵੀ ਮੀਤ ਆ।
ਹਾਂ ਚੱਲ ਕੋਈ ਨਾ, ਵੀ ਭੈਣਾ ਤੂੰ ਐਵੇਂ ਦੱਸ,
ਮੇਰੀ ਭੈਣ ਵੀ ਕਰਦੀ ਆ। ਮੈਂ ਦੇਖਿਆ ਮੀਤ ਨਾਮ ਵਾਲੀ ਕੁੜੀਆਂ ਕੋਲ ਜਾਇਆ ਕਰੋ।
ਤੂੰ ਦੱਸ ਪਹਿਲਾਂ ਵੀ ਤੈਨੂੰ ਲੱਗਿਆ ਸੀ ਇਹਦੀ ਬੇਇੱਜ਼ਤੀ ਕਰੀ ਹੈ?
ਉਹ ਸੱਚੀ ਮੇਰੀ ਭੈਣ ਵੀ ਕਰਦੀ।
ਲੈ ਉਹ ਕਹਿੰਦੇ ਮੈਨੂੰ ਲੱਗਿਆ ਹੀ ਨਹੀਂ ਤੁਸੀਂ ਬੇਇੱਜ਼ਤੀ ਕੀਤੀ ਆ, ਕਰੋ ਕਹਿੰਦੀ ਚੰਗੀ ਤਰ੍ਹਾਂ ਮੈਨੂੰ ਵੀ ਪਤਾ ਲੱਗੇ।
ਨਹੀਂ ਦੀਦੀ।
ਉਹ ਲੈ ਉਹਨੇ ਸਾਡੇ ਸਾਹਮਣੇ, ਇਹਦੇ ਸਾਹਮਣੇ ਥੋੜੀ ਕਹੂਗੀ, ਚੱਲ ਬਾਹਰ ਕਰ ਦੂਗੀ।
ਆਹ ਬੰਦੇ ਦੀ ਅਸੀਂ ਇੱਜ਼ਤ ਬਣਾਉਣ ਲੱਗੇ ਹੋਏ ਆ ਇਹਦੀ।
ਅੰਕਲ ਜੀ ਐਸੇ
ਉਹੀ ਬਾਲ ਦੇ ਕੁੱਡੇ ਕੁੱਡੇ ਬਾਲ ਹੀ ਦਿੰਦੇ, ਮੈਂ ਕਿਹਾ ਸਿਰ ਤੇ ਥੱਪੜ ਵੱਜੂਗਾ।
ਯਾਰ ਉਹਦੀ ਮਜਬੂਰੀ ਆ ਬਾਹਰ।
ਆਂਟੀ ਆ, ਆਂਟੀ ਅੰਕਲ ਜੀ ਤੁਸੀਂ ਵੀ ਨਾਲ ਹੀ ਬੇਇੱਜ਼ਤੀ ਕਰਨ ਲੱਗੇ ਹੋਏ ਹੋ ਯਾਰ।
ਆਂਟੀ
ਹਾਂਜੀ।
ਇਹ ਚਰਚਾ ਦੇਖ ਲਾ, ਉਹਦੇ ਪੁਰਤਗਾਲ ਤੱਕ ਹੋ ਗਈ।
ਡਬਲ ਕੋਡ ਹੋ ਕੇ ਕਲਰ ਵਿਜ਼ੀਬਲ ਹੋ।
ਬਸ ਕੋਈ ਨਾ, ਫੇਸ ਟੂ ਫੇਸ ਸਹੀ ਆ ਫਿਰ।
ਆ ਦੇਖਿਆ ਮਸ਼ੀਨ ਜੀ ਚੱਲ ਪਈ ਓਏ।
ਫੇਸ ਟੂ ਫੇਸ।
ਤੁਸੀਂ ਹੁਣ ਦੇਖੀਏ, ਹੱਥ ਰੱਖ ਕੇ ਦੇਖੋ ਵਿੱਚ।
ਵਧੀਆ ਵਧੀਆ, ਤੁਸੀਂ ਦੱਸੋ।
ਕੀ ਹੁੰਦਾ ਵਾ?
ਐ ਕਰੰਟ ਲੱਗਦਾ, ਐ ਲੱਤਾਂ ਆਉਂਦੀਆਂ।
ਮਾੜੀ ਮਾੜੀ ਹੀਟ ਹੁੰਦੀ ਆ।
ਆਂਟੀ ਕਿਆ ਕਰੋ, ਆਂਟੀ ਨਾਲ ਗੱਲ ਆਂਟੀ।
ਨਾਲੇ ਕਹਿੰਦੇ ਹੀਟ ਨਾਲ ਬੰਨੇ ਆ ਸੁੱਕਦੀ ਨਹੀਂ ਛੇਤੀ ਨੇਲ ਪੇਂਟ
ਹੀਟ ਨਹੀਂ, ਮਤਲਬ ਹਵਾ। ਇਹਦੇ ਨਾਲ ਤਾਂ ਜਲਦੀ ਸੁੱਕਦੀ ਆ।
ਹੀਟ ਨਾਲ।
ਮੰਮੀ ਏਦਾਂ ਏਦਾਂ ਕਰਕੇ ਹੋਣੀ ਲੱਤਾਂ ਐ।
ਮੈਂ ਨਹੀਂ ਅੱਜ ਤੱਕ ਕਦੇ ਵੀ ਆਹ ਲਵਾਈਗੀ।
ਦੀਦੀ, ਇਹਦੇ ਕਿੰਨੇ ਪੈਸੇ ਹੋਣੇ ਆ?
ਕੱਲੀ ਨੇਲ ਪੇਂਟ ਲਾਉਣ ਦੇ ਕਿੰਨੇ ਉਹ ਕਰਦੇ ਆ ਕਿਉਂ?
ਤੂੰ ਦੇਣੇ ਆ?
ਰੀਤ ਦੇ ਨੌ ਲੱਗ ਗਏ ਨੇ ਫਾਈਨਲੀ।
9 ਲੱਖ।
ਸਾਡੀ ਦੀਦੀ ਨੇ ਲਾਤੇ ਨੌ।
ਦਿਖਾਈ ਸੋਹਣੇ ਲੱਗੇ, ਦਿਖਾਈ।
ਗੁਲੂਕੋਜ਼ ਦੀ ਕਮੀ ਸੀਗੀ।
ਹਾਈ ਗਾਇਸ,
ਯਾਰ ਪੀਲੇ ਰੰਗ ਦੇ ਲਵਾਣੇ ਸੀ, ਪੀਲਾ, ਹਰਾ, ਨੀਲਾ, ਲਾਲ, ਏਦਾਂ ਲਵਾਣੇ।
ਆ ਲੈਂਦੇ ਯਾਰ ਪਿੰਕ ਕਲਰ ਦੇ ਲਾਣੇ ਸੀਗੇ।
ਪਿੰਕ ਆ, ਬੇਬੀ ਪਿੰਕ ਆ।
ਪਿੰਕੀ ਆ, ਪਿੰਕੀ ਆ।
ਪਿੰਕੀ ਆ।
ਓਏ ਰਹਿਣ ਦੇ, ਬਾਰਬੀ ਕਲਰ ਕਹਿੰਦੇ ਇਹਨੂੰ।
ਨਹੀਂ ਨਹੀਂ, ਉਹ ਦੂਸਰਾ ਹੁੰਦਾ।
ਮੋਟੇ ਨੂੰ ਬਾਰਬੀ ਕਲਰ ਪਸੰਦ ਆ। ਮੋਟੇ ਇਕੱਠੀ ਕੋਸ਼ਿਸ਼ ਲੈ ਲਈਆਂ ਕਰਕੇ।
ਓਏ ਭਰਾਵਾ, ਸਾਰੀਆਂ ਜੋੜ ਕੇ ਪੰਜ ਛੇ ਬੰਦੀਆਂ,
ਕੱਚ ਤੇ ਲੈ ਕੇ ਸਮੈਲ ਆ ਕੇ ਮਰ ਜਾਣਗੇ। ਦੋ ਚਾਰ ਤਾਂ ਮਾਰੀ ਜਾਣਗੇ ਕੱਚ ਦਿੱਤੀਆਂ।
ਪੰਜ ਛੇ ਜੋੜ ਕੇ ਇੱਕ ਬੰਦੀ ਹੈ।
ਮੰਮਾ ਦੇਖੋ।
ਆ ਕੀ ਆ?
ਆ ਕਿਹਨੇ ਆ ਕੀਤੇ ਆ?
ਮੇਰੀ ਵੀ ਯਾਦ ਆ।
ਤੁਹਾਡੀ ਆ ਤਾਂ ਤੁਹਾਡੀ ਡਰਾਇੰਗ ਘੈਂਟ ਆ ਮਤਲਬ। ਸਾਡੀ ਡਰਾਇੰਗ ਬਣਾ
ਦੀਦੀ, ਇਹਦੀ ਸ਼ਕਲ ਲਈ ਤਾਂ ਕੋਈ ਪੈਨਸਲ ਕਲਰ ਲੈਣ ਦੀ ਵੀ ਲੋੜ ਨਹੀਂ ਨਾ।
ਆਗੇ ਪਿਛਲੀ ਵਾਰੀ ਏਦਾਂ ਦੇ ਕਰਵਾਏ ਸੀਗੇ ਨੇਲ।
ਖੁਰਜਾ ਹੁਣ ਤਾਂ ਆ ਗਿਆ, ਹਾਂ ਘੈਂਟ ਲੱਗਿਆ ਜੀ।
ਪ੍ਰਮੋਸ਼ਨ ਕਰਦੇ।
ਤੁਹਾਨੂੰ ਕਿਹੜਾ ਵਧੀਆ ਲੱਗਦਾ?
ਮੈਂ ਤਾਂ ਸਾਰੇ ਸਹੀ ਲੱਗਦੇ ਆ।
ਨਹੀਂ, ਤੁਹਾਡਾ ਫੇਵਰੇਟ ਕਿਹੜਾ ਇੱਚੋਂ?
ਕੋਈ ਨਹੀਂ।
ਇੱਕ ਅੱਧਾ ਤਾਂ ਹੋਊਗਾ ਜਿਹੜਾ ਉਹ ਮੋਟਿਆ ਵੀ ਘੈਂਟ ਆ ਵੈਸੇ।
ਇੱਧਰ।
ਆਹ ਦਿਖਾ, ਆਹ ਦਿਖਾ।
ਮੈਨੂੰ ਆਹ ਵਧੀਆ ਲੱਗਦਾ।
ਗਗਨ।
ਮੈਨੂੰ ਆਹ ਵਾਲਾ ਵਧੀਆ ਲੱਗਿਆ। ਜਸ਼ਨ, ਕਿਹੜਾ ਵਧੀਆ ਲੱਗਿਆ ਤੈਨੂੰ? ਕਿੱਥੇ 8
ਦੀਦੀ, ਤੁਹਾਡਾ ਨਾਮ ਗਗਨ ਹੈ?
ਉਹ ਡੋਰੇਮੋਨ ਵਾਲਾ ਘੈਂਟ ਆ।
ਕਿਹੜਾ?
ਕੋਈ ਕੰਮ ਕਰਨ ਵਾਲਾ ਹੈ ਨਹੀਂ, ਨਹੀਂ ਤਾਂ ਮੈਂ ਵੀ ਕਰਾ ਲੈਣੀ।
ਕਰਾ ਲਓ ਯਾਰ, ਕਰਾ ਲਓ।
ਤੁਸੀਂ ਵੀ ਕਰਾ ਲਓ।
ਮੰਮੀ, ਕਰਾ ਲਓ ਯਾਰ, ਕਰਾਓ। ਦੀਦੀ, ਬੰਦ ਨਾ ਕਰੋ, ਕਰਾਓ, ਕਰੋ ਮੰਮਾ ਦੇ।
ਟਾਈਮ ਬਹੁਤ ਲੱਗ ਜਾਣਾ ਇਹਨੂੰ।
ਨਹੀਂ, ਇੰਨਾ ਨਹੀਂ ਲੱਗਦਾ।
ਦੇਖੇ ਇੰਨਾ।
ਨਹੀਂ, ਇੰਨਾ ਨਹੀਂ ਲੱਗਦਾ।
2 ਘੰਟੇ ਦੇ ਦੇ ਲੱਗ।
ਕਿਉਂਕਿ ਸ਼ੇਪਸ ਸੀਗੀਆਂ ਨਾ।
ਸ਼ੇਪ ਸੀਗੀਆਂ ਆਂਟੀ।
ਸਕੇਲ ਤੋਂ ਉਹ ਕੀਤੀ ਆ ਬੰਦਾ।
ਹਾਂ ਮੰਮਾ।
ਮੈਂ ਆਪਦੇ ਨਾਲ ਵਧਾ ਲੂੰਗੀ, ਬਸ ਆਹ ਆਰਟ ਕਰ ਲਾਂਗੇ। ਮੈਨੂੰ ਕੋਈ ਚੀਜ਼ ਅਲੱਗ ਤੋਂ ਲੱਗੀ ਨਾ, ਵਧੀਆ ਲੱਗਦੀ ਕਿ ਹੱਥ ਤੇ। ਮੈਨੂੰ ਤਾਂ ਇਰੀਟੇਸ਼ਨ ਹੋਈ ਜਾਣੀ, ਮੈਂ ਤਾਂ ਪੱਟ ਕੇ ਛੱਡ ਦੇਣਾ।
ਇੱਥੇ ਕਰਾ ਲਓ।
ਉਹਦੀ ਤੁਹਾਡੇ ਨਾਲ ਚੋਰੀ ਕਰ ਲੈ, ਡੀਪ ਵਾਲੇ, ਡੀਪ ਵਾਲੇ, ਉਹ ਜੇਬ 'ਚ ਵਾਲੇ ਨਾ। ਇਹ ਘਰ ਜਾ ਕੇ ਮੰਮੀ ਨੂੰ ਦਊਗਾ।
ਇਹ ਚੋਰਾਂ ਦੀਆਂ ਆਦਤਾਂ ਛੱਡਦਾ।
ਰੀਤੇ, ਫੜਾ ਦੇ।
ਨਹੀਂ, ਵਲੌਗ 'ਚ ਪਤਾ ਲੱਗ ਜਾਣਾ ਸੀ ਕਿਹਨੇ।
ਕੀ ਕਰਾਂ?
ਚਾਹ ਫੜਾ ਦੇ।
ਸਾਡੇ ਕੇ ਹਰ ਵੇਲੇ ਕੈਮਰਾ ਚੱਲਦਾ।
ਦੀਦੀ, ਥੋੜੀ ਜਿਹੀ ਪੀ ਲਓ।
ਉਹਦਾ ਪਤਾ ਲੱਗ ਹੀ ਜਾਂਦਾ ਕਿ
ਨਹੀਂ ਜਾਂਦੀ ਆਦਤਾਂ ਨਾ ਫਿਰ।
ਦੀਦੀ, ਪੈਰਾਂ ਦੇ ਵੀ ਲਾਉਂਦੇ ਆ?
ਤਾਂ ਪਰ
ਵੀ ਲਾ ਦਿੰਦੇ ਲਵਾਉਣੇ।
ਓਏ, ਮੈਨੂੰ ਪਤਾ ਕੀ ਕਹਿੰਦਾ?
ਦੰਦਾਂ ਦੇ ਲਗਾਉਂਦੇ ਆ, ਦੰਦਾਂ ਦੇ।
ਓਏ, ਮੈਨੂੰ ਕਹਿੰਦਾ ਤੇਰੇ ਮਾਈਲਸਟੋਨ ਲਾ ਦੇਣਾ ਵਿਜ਼ਨ ਵਾਲਾ।
ਦੀਦੀ, ਉਹ ਸੋਨੇ ਦੇ ਦੰਦ ਬਣਾ ਦਿੰਦੇ ਹੋ?
ਆਹ ਤੁਹਾਡੇ ਬਣ ਗਿਆ ਡੈਂਟਿਸਟ।
ਦੀਦੀ, ਇਹਨਾਂ ਨੂੰ ਕੀ ਪਤਾ ਦੀਦੀ ਤੋਂ।
ਦੇਖੋ ਗਾਇਸ, ਦੇਖੋ।
ਸੋਨੇ ਦਾ ਭਾਂਡੇ ਆ।
Thank you so much ਦੀਦੀ, ਤੁਹਾਡੇ ਇੰਨੇ ਸੋਹਣੇ ਸੋਹਣੇ ਕਰਾਏ।
ਰੀਤ, ਤੂੰ ਤਾਂ ਜਵਾਕ ਜੀ ਲੱਗ ਰਹੀ ਹੁੰਦਾ।
ਡੋਰੀਮੋਨ।
ਦੀਦੀ, ਤੁਸੀਂ ਇਹ ਸਾਰਾ ਕੁਝ ਬਣਾ ਦਿੰਦੇ ਸ਼ਿਜੀਕਾ ਡੋਰੀਮੋਨ ਆ ਬਣ ਜੂਗਾ।
ਖਾਣਾ
ਪੂਰਾ ਨਹੀਂ
ਉਹ ਤੈਨੂੰ ਵਾਲੀ ਸੱਟੀ।
ਆ ਤਾਂ ਆ ਜਾਊਗਾ, ਆ ਤਾਂ ਜਮਾ ਹੀ ਨਹੀਂ ਆਉਣਾ।
ਇਹ ਨੋ ਤੇ ਕਿਵੇਂ ਆਉਂਗੇ ਬਾਬੇ?
ਮੈਂ ਨੋ ਤਾਂ ਨਹੀਂ ਆਉਂਗਾ, ਮੈਂ ਉਹ ਇਹ
ਆ ਦੇ ਦੇ ਦਾ।
ਪਹਿਲਾਂ ਨੌ ਦੇ ਛੱਡ ਤਾਂ ਸਾਲੇ ਮਹਿੰਦੀ ਚ ਵੀ ਨਹੀਂ ਪੂਰਾ ਹੋਣਾ। ਇਹਦੀ ਘਰ ਵਾਲੀ ਨੇ ਕਹਿਣਾ ਆਏ ਰੱਬਾ ਇਹ।
ਇਹਦੀ ਘਰ ਵਾਲੀ ਨੇ ਕਹਿਣਾ ਫੋਟੋ ਬਣਾ ਲਓ, ਉਹਨੇ ਇਹਦੇ ਨਾਲ ਫੋਟੋ ਬਣਾ ਦੇਣੀ ਹੈ।
ਉਹ ਨਹੀਂ, ਉਹਨਾਂ ਨੇ ਕਿਹਾ ਬਣਾਣੀ, ਬਸ ਐਂ ਕਰਕੇ ਮਹਿੰਦੀ ਮਾਰ ਰਹੀ ਕਿਹੜਾ ਦੀਂਦਾ ਵਾ।
ਉਹਨੇ ਐ ਖਿੱਚ ਗਿਆ ਲੈ।
ਨਹੀਂ ਨਹੀਂ, ਉਹਨਾਂ ਨੇ ਪ੍ਰਿੰਟ ਕੱਢ ਕੇ ਚੁਪਕਾਉਣਾ ਪਊਗਾ।
ਬਾਬੇ ਚੱਲ।
ਉਹ ਔਖਾ ਭਾਈ।
ਨਹੀਂ ਨਹੀਂ ਬਾਬੇ, ਲੈਫਟ ਤਾਂ ਫੇਰ ਆ ਜੀ, ਚੜਾਈ ਕਿਵੇਂ ਆਊਗੀ?
ਤੇ ਘਰ ਵਾਲੀ ਵੀ ਅੱਡੀ ਚਾਹੀਦੀ ਹੈ, ਇਹਦੀ ਮੋਟੀ ਬਾਂਹ ਹੋਵੇ।
ਜਿਮ ਜੁਮ ਜਾਂਦੀ ਹੋਵੇ।
ਫਿਰ ਵੀ ਦੂਸਰੀ ਵਾਰ ਇੱਧਰ ਦੀ ਵਾਰ ਹੋਣੀ।
ਬਹੁਤ ਦਿਨ ਹੋ ਗਏ ਸੀ ਹੱਸੇ ਨਹੀਂ, ਅੱਜ ਇਹ ਆਇਆ, ਅੱਜ ਇਹਨੇ ਹਸਾਇਆ।
ਆਂਟੀ, ਮੈਂ ਦੱਸਾਂ, ਇੱਥੇ ਬੰਦੇ ਰਗੜੇ ਜਾਣੇ ਆ। ਇਹ ਤੇ ਮੈਂ ਨਹੀਂ, ਪੂਰਾ ਟੱਬਰ ਹੋ ਗਿਆ ਬੇਇੱਜ਼ਤੀ ਮੇਰੇ ਵਾਲੇ ਹੋਏ।
ਯਾਰ, ਇਹ ਬੇਇੱਜ਼ਤੀ ਕਾਹਦੀ ਹੈ, ਦੱਸ?
ਨਹੀਂ, ਹੋੜੇ ਮੈਨੂੰ ਹਾਰ ਮੰਗਾ ਦੇ ਤੁਸੀਂ।
ਮਜ਼ਾਕ ਹੈ।
ਨਹੀਂ, 7 ਮੀਟਰ ਦਾ ਸਰੂਪਾ ਬਣਾ ਰਹੇ ਨੇ, ਜੱਟ ਦਾ ਘਰੇ ਆਏ ਨੇ, ਬੇਇੱਜ਼ਤੀ ਲਾਈ ਆ।
ਓਏ, ਵੱਧ ਕਿਆ ਕਰ, ਤੇਰੇ ਘਟ ਜਾਣਾ ਓਏ।
5 ਮੀਟਰ ਦਾ ਚਾਹੀਦਾ।
ਨਹੀਂ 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 ਜਸ਼ਨ, ਜਿਹਦੇ ਸਾੜੀ ਸੁੜੀ ਲਾ, ਇਹਦੇ ਸਾੜੀ ਲਾਉਣ ਲੱਗ ਜੀ, ਕਿੰਨੇ ਮੀਟਰ ਦੀ ਲੱਗੂ?
2-3 ਕਿਲੋਮੀਟਰ ਲੱਗ ਜੂਗੀ।
10 ਮੀਟਰ ਦੀ।
ਕਹਿੰਦਾ 2-3 ਕਿਲੋਮੀਟਰ ਦੀ ਲੱਗ ਜੂਗੀ।
ਉਹ ਭਰਾਵਾ, ਮੱਲੇ ਦੇ ਨਹੀਂ ਪਾਣੀ।
ਯਾ ਮੈਂ
ਦੋ
ਉਹ ਰੋਡ ਤੇ ਨਹੀਂ ਲਾਉਣਾ।
ਨਹੀਂ ਉਹ ਦੇਖੋ, ਅਗਲਾ ਤੁਰਦਾ ਜਾ ਰਿਹਾ, ਪਿੱਛੇ ਰੋਡ ਸਾਫ਼ ਕਰੀ ਜਾਣ, ਬੰਦਾ ਕਹਿੰਦਾ ਕਿ ਇਹ ਬਾਹਲਾ ਪਿਆਰ ਹੈ ਮਹੱਲੇ।
ਸੰਧੂ। ਓਏ ਸੰਧੂ ਪਤਾ ਕਹਿੰਦਾ, ਸੰਧੂ ਕਹਿੰਦਾ, ਬਾਬਾ ਤੇਰੀ ਪੱਗ ਕਿੱਡੀ ਵੱਡੀ। ਮੈਂ ਕਿਹਾ ਏਡੀ ਵੱਡੀ ਪੱਗ ਤੁਹਾਡਾ ਸਾਰਾ ਟੱਬਰ ਆ ਜਾਊਗਾ।
ਇਹ ਨਹੀਂ ਆਣਾ ਪਰ।
ਓ ਰੱਬਾ, ਇਹ 2-3 ਕਿਲੋਮੀਟਰ ਨਹੀਂ, 2-3 ਮੀਟਰ ਵੀ ਕਹਿ।
ਇਹਦੇ ਤੱਕ ਇਹਦੇ ਲਈ 2-3 ਮੀਟਰ ਵੀ ਘੱਟ।
ਆ ਨਚਾ ਚਾਹੀਦਾ ਨਹੀਂ
200-300 ਮੀਟਰ ਗੋ ਘੱਟੋ ਘੱਟ ਹੋਊਗਾ।
ਹਾਏ ਰੱਬਾ,
ਜਾ ਯਾਰ ਭਰਾਵਾ,
ਰੋਡ ਤੇ ਖੜ ਕੇ ਬਣਾਉਣੀ ਪੈਣੀ ਹੈ ਇਹਨੂੰ।
ਹਾਏ ਮੇਰਾ ਮੂੰਹ ਦੁਖਣ ਲੱਗ ਗਿਆ, ਬਸ ਕਰੋ।
ਓਏ ਵੱਡਾ ਸਾਰਾ ਮੋਟਰਸਾਈਕਲ ਦੇਖਿਆ ਵਾ ਮਾਰਵਲ ਚ, ਇਹਨੂੰ ਉਹ ਲਿਆ ਕੇ ਦੇਣਾ ਆਪਾਂ।
ਮੇਰਾ ਇੱਥੇ ਸਿਰ ਦੁਖ ਰਿਹਾ ਵਾ।
ਗਾਇਸ, ਮੇਰੇ ਤਾਂ ਆਰਡਰ ਆਇਆ ਹੋਇਆ, ਮੈਂ ਤਾਂ ਆਰਡਰ ਬੁੱਕ ਕਰ ਰਹੀ ਹਾਂ, ਇਹਨਾਂ ਨੇ ਮੈਨੂੰ ਗੱਲੀ ਲਾ ਲਿਆ।
ਇਹਨੂੰ ਗੱਡੀ ਨਹੀਂ ਨਾ, ਛੋਟਾ ਹਾਥੀ ਚਾਹੀਦਾ।
ਦਸ।
ਓਏ ਬਾਬੇ ਇੱਥੇ ਬਾਹਰ ਦਰਖਤ ਲੱਗੇ ਸਾਡੇ ਮੋੜ ਤੇ ਗੱਡੀ ਕੋਲ ਆ ਹਿਲਾ ਹਿਲਾ ਕੇ ਪੱਟ ਪੈਣ।
ਹਾਂ, ਇਹਨੇ ਦਰਖਤਾਂ ਹਿਲਾ ਕੇ ਹੀ ਪੱਟਤਾ ਸੀਗਾ।
ਉਹਦਾ
ਜਮਾ ਹੀ ਕੋਈ ਆਰੀ ਨਹੀਂ, ਕੋਈ ਕੁਛ ਨਹੀਂ, ਕੋਈ ਰੱਸੀ ਨਹੀਂ, ਕੋਈ ਕੁਛ ਨਹੀਂ ਲਿਆ।
ਓਏ ਵੀਰੇ, ਛੋਟੇ ਹਾਥੀ ਨਹੀਂ ਬਈ, ਟਰੱਕ ਇਸ ਵਾਸਤੇ ਆ ਕਿ ਜ਼ਿਆਦਾ ਬੰਦੇ।
ਓਏ ਅੱਗੇ ਥੋੜੀ ਤੈਨੂੰ ਪਿੱਛੇ
ਓਏ ਇਹ ਤਾਂ ਅੱਗੇ ਵੀ ਨਹੀਂ ਆਉਂਦਾ ਨਾ, ਪਿੱਛੇ ਬੈਠਣਾ।
ਉਹ ਹੈਲੋ, ਮੈਂ ਅੱਗੇ ਆਂਦਾ ਵਾਂ।
ਉਹ ਡਾਲਾ ਦੇ ਵਾਸਤੇ ਲਵਾਇਆ।
ਤੁਸੀਂ ਝਾੜਾ ਮਾਰਿਆ ਕਰੋ ਬਾਹਰ ਤੋਂ।
ਨਹੀਂ ਨਹੀਂ, ਪਿੱਛੇ ਇੱਕ ਕੈਬਿਨ ਹੋਰ ਬਣਾਉਣਾ ਪੈਂਦਾ ਉਹਨਾਂ ਦੇ ਹੱਥ ਸਪੈਸ਼ਲ।
ਦਾ ਚੱਕੀ ਨਹੀਂ ਪੂਰਾ ਆਂਦਾ ਵੇ।
ਇਹਨਾਂ ਕੋਲ ਛੋਟਾ ਹਾਥੀ ਹੈ, ਸਾਰਾ ਟੱਬਰ ਅੱਗੇ ਬਹਿ ਕੇ ਇਹਦੇ ਗੱਲੇ ਚੱਲ।
ਜੇ ਮੈਂ ਭਲਾ ਇੱਕ ਗੱਲ ਐ ਵੀ ਇਹਦੀ ਇੱਕ ਗੱਲ ਦੀ ਤਾਰੀਫ ਕਰਨਾ ਚਾਹੁੰਦੀ ਆ ਵੀ ਸਾਹਮਣੇ ਵਾਲੇ ਬੰਦੇ ਨੂੰ ਨਾ ਭਲਾ ਕੁਛ ਨਾ ਕਵੇ, ਬੰਦਾ ਦੇਖ ਕੇ ਡਰ ਜਾਂਦਾ ਨਾ।
ਨਹੀਂ।
ਹਾਂ,
ਭਾਵੇਂ ਆਪ ਅੰਦਰੋਂ ਡਰਿਆ ਹੋਵੇ।
ਅੰਦਰੋਂ ਭਾਵੇਂ ਆਪ ਪੈਂਟ ਗਿੱਲੀ ਹੋਵੇ।
ਪੁਲਿਸ ਵਾਲਿਆਂ ਨੂੰ ਦੇਖ ਕੇ ਨਾ ਐਂ ਹੋ ਜਾਂਦਾ ਹੈ ਐਂ।
ਬਸ।
ਬਣਾ ਲਓ, ਆਪਣੀ ਆਈਡੀ ਲੌਗਇਨ ਕਰਨਾ।
ਆਫ ਕੋਰਸ ਆਫ ਕੋਰਸ।
ਕਰ ਲੋ।
ਹਾਂਜੀ, ਕਰੋ ਕਰੋ।
ਬਣਾਓ ਜੀ, ਬਣਾਓ।
ਦੋਸਤੋ, ਦੀਦੀ ਸਾਡੀ ਵੀਡੀਓ ਬਣਾਣੀ, ਤੁਹਾਨੂੰ ਬਾਅਦ ਚ ਮਿਲਦੇ ਹਾਂ।